ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਬਾਣੀ ਦੇ ਵਿੱਚ ਨਾਮ ਦੀ ਇਤਨੀ ਵਡਿਆਈ ਕਰਦੇ ਨੇ। ਨਾਮ ਨੂੰ ਹੀ ਮਹਾਰਾਜ ਜੀ ਨੇ ਪ੍ਰਧਾਨਤਾ ਦਿੱਤੀ ਹੈ ਗੁਰੂ ਘਰ ਦੇ ਵਿੱਚ। ਪਰ ਸਿੱਖ ਹੁਣ ਨਾਮ ਅਭਿਆਸ ਤੋਂ ਬਹੁਤ ਪਿੱਛੇ ਹਟ ਗਏ ਨੇ। ਇਕੱਲੇ ਕਕਾਰ ਧਾਰਨ ਕਰ ਲੈਣੇ, ਸਿੱਖੀ ਬਾਰੇ ਥੋੜ੍ਹੀ ਜਿਹੀ ਜਾਣਕਾਰੀ ਲੈ ਲੈਣੀ, ਇਹਦਾ ਮਤਲਬ ਇਹ ਨਹੀਂ ਹੈ ਵੀ ਸਿੱਖ ਬਣ ਗਿਆ। ਨਹੀਂ, ਜਿੰਨਾ ਚਿਰ ਅੰਦਰ ਨਾਮ ਪ੍ਰਗਟ ਨਹੀਂ ਹੋਇਆ, ਓਨਾ ਚਿਰ ਸਿੱਖ ਨਹੀਂ ਹੈਗਾ, ਓਨਾ ਚਿਰ ਕੁਛ ਨਹੀਂ ਹੈਗਾ, ਵਿਦਿਆਰਥੀ ਕਹਿ ਸਕਦੇ ਹੋ। ਸਿੱਖ ਦੀ ਪਰਿਭਾਸ਼ਾ ਹੋਰ ਹੈ। ਸੋ ਸਿੱਖ ਸੋ ਗੁਰੂ ਹੈ ਭਾਈ, ਇਹ ਜੋਤੀ ਜੋਤ ਮਿਲਾਈ। ਜਿਹਦੀ ਜੋਤ ਵਾਹਿਗੁਰੂ ਦੀ ਜੋਤ ਦੇ ਵਿੱਚ ਮਿਲਦੀ ਜਾ ਰਹੀ ਹੈ, ਮਿਲ ਗਈ ਹੈ, ਜੋਤ ਪ੍ਰਗਟ ਹੋ ਗਈ ਹੈ, ਉਹ ਸਿੱਖ ਹੈ। ਸੋ ਸਿੱਖ ਸੋ ਗੁਰੂ ਹੈ ਭਾਈ। ਕਹਿੰਦੇ ਸਿੱਖ ਤੇ ਗੁਰੂ ਦੀ ਇੱਕ ਅਵਸਥਾ ਹੁੰਦੀ। ਮਹਾਰਾਜ ਦਸਵੇਂ ਪਾਤਸ਼ਾਹ ਵੀ ਕਹਿੰਦੇ ਹਾਂ, ਜਾਗਤ ਜੋਤ ਜਗਦੀ ਜੋਤ ਅੰਦਰ ਵਾਹਿਗੁਰੂ ਦੇ ਪ੍ਰਕਾਸ਼ ਨੂੰ ਮਾਣਦਾ ਹੈ। ਪਰ ਉਹ ਹੋਵੇਗਾ ਕਿਸ ਤਰ੍ਹਾਂ ਪਿਆਰਿਓ? ਉਹ ਹੋਵੇਗਾ ਨਾਮ ਦੀ ਕਮਾਈ ਕਰੇ ਦੇ। ਨਾਮ ਤਾਂ ਛੇਤੀ ਕੋਈ ਜਪਦਾ ਨਹੀਂ। ਜੇ ਨਾਮ ਦਾ ਅਭਿਆਸ ਕਰਨ ਵੀ ਲੱਗਦੇ ਨੇ ਤਾਂ ਜੇ ਉਹਨੂੰ ਦਿੱਕਤਾਂ ਆਉਂਦੀਆਂ ਨੇ। ਦਿੱਕਤਾਂ ਇਹਦੇ ਆਪਣੇ ਕਰਮਾਂ ਕਰਕੇ ਆਉਂਦੀਆਂ ਨੇ, ਮਨ ਦੇ ਸੁਭਾਅ ਕਰਕੇ ਆਉਂਦੀਆਂ ਨੇ। ਮਨ ਦਾ ਮਾੜਾ ਸੁਭਾਅ, ਮਨ ਦਾ ਆਲਸ ਵਾਲਾ ਸੁਭਾਅ ਇਸ ਨੂੰ ਭਗਤੀ ਤੋਂ ਪਿੱਛੇ ਕਰਦਾ ਹੈ। ਠੀਕ ਹੈ। ਸੋ ਉਹੀ ਬੇਨਤੀਆਂ ਕੁਝ ਕੁ ਤੁਹਾਡੇ ਕੋਲੇ ਕਰਾਂਗਾ ਕਿ ਕਿਸ ਤਰ੍ਹਾਂ ਆਪਾਂ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਦੇ ਨਾਲ, ਕਿ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰਨ। ਪਹਿਲੀ ਗੱਲ ਤਾਂ ਸਾਨੂੰ ਨਾਮ ਜਪਣ ਦਾ ਚਾਅ ਪੈਦਾ ਹੋਵੇ, ਨਾਮ ਜਪਣ ਦਾ ਚਾਅ ਪੈਦਾ ਹੋਵੇ, ਅੰਦਰ ਇੱਛਾ ਪੈਦਾ ਹੋਵੇ ਵੀ ਨਹੀਂ, ਸਿਮਰਨ ਕਰਨਾ ਹੈ, ਵਾਹਿਗੁਰੂ ਦੇ ਨਾਮ ਦਾ ਖਜ਼ਾਨਾ ਇਕੱਠਾ ਕਰਨਾ ਹੈ, ਲਾਲਚ ਪੈਦਾ ਹੋਵੇ ਅੰਦਰ, ਨਾਮ ਧਨ ਇਕੱਠਾ ਕਰਨ ਦੀ ਇੱਛਾ ਪੈਦਾ ਹੋਵੇ ਅੰਦਰ, ਅੰਦਰ ਇੱਕ ਲਾਲਚ ਪੈਦਾ ਹੋਵੇ, ਨਹੀਂ ਕਿਸੇ ਨੂੰ ਪਤਾ ਨਾ ਲੱਗੇ ਮੈਂ ਨਾਮ ਧਨ ਇਕੱਠਾ ਕਰਾਂ, ਮੈਂ ਸਿਮਰਨ ਇਕੱਠਾ ਕਰਾਂ, ਫਿਰ ਲੱਗ ਜਾਈਦਾ ਹੈ। ਜਦੋਂ ਜੀਵ ਨਾਮ ਦਾ ਧਨ ਇਕੱਠਾ ਕਰਨ ਤੇ ਲੱਗਦਾ ਹੈ ਤੇ ਫਿਰ ਪਹਿਲੇ ਦਿਨ ਤਾਂ ਚਾਅ ਨਾਲ ਲੱਗਿਆ, ਦੂਜੇ ਦਿਨ, ਤੀਜੇ ਦਿਨ, ਇਸ ਤਰ੍ਹਾਂ ਕੁਛ ਦਿਨ ਚਾਅ ਬਣਿਆ ਰਿਹਾ, ਬਣਿਆ, ਫਿਰ ਢਿੱਲਾ ਪੈ ਗਿਆ। ਫਿਰ ਕਹਿੰਦਾ ਨਾਮ ਹੀ ਜਪਣਾ ਬੰਦ ਹੋ ਗਿਆ, ਕੀ ਕਰੀਏ? ਐਦਾਂ ਹੀ ਹੁੰਦਾ ਹੈ ਨਾ। ਫਿਰ ਹੁੰਦਾ ਹੈ, ਕਹਿੰਦਾ ਨਾਮ ਜਪਦੇ ਸੀ, ਨਿਤਨੇਮ ਬੰਦ ਹੋ ਗਿਆ, ਮਾਲਾ ਸਿਮਰਨ ਭਜਨ ਕਰਦੇ ਸੀ, ਹੁਣ ਬੈਠਿਆ ਨਹੀਂ ਜਾਂਦਾ। ਗੱਲ ਕਿਉਂ? ਆਲਸ ਕਰ ਗਿਆ।
ਆਲਸ ਕਰ ਗਿਆ। ਮਨ ਨੂੰ ਖਿੱਚ ਕੇ ਰੱਖਣਾ ਪੈਂਦਾ ਹੈ ਵੀ ਨਹੀਂ, ਰੋਟੀ ਖਾਣਾ ਹੈ ਨਾ, ਚੰਗੇ ਕੱਪੜੇ ਪਾਉਣਾ ਹੈ ਨਾ, ਸਭ ਕੁਝ ਕਰਦਾ ਹੈ ਨਾ, ਮਾਣਦਾ ਹੈ ਨਾ, ਨਾਮ ਵਾਸਤੇ ਵੀ ਸਮਾਂ ਕੱਢ, ਨਾਮ ਵਾਸਤੇ ਵੀ ਸਮਾਂ ਕੱਢ। ਸੋ ਪਹਿਲੀ ਚੀਜ਼ ਤਾਂ ਇਹ ਹੈ, ਨਾਮ ਧਨ ਜੇ ਤੁਸੀਂ ਇਕੱਠਾ ਕਰਨਾ ਚਾਹੁੰਦੇ ਹੋ, ਇੱਕ ਕਾਪੀ ਲਾ ਲਈਦੀ ਹੈ, ਕੋਈ ਰਜਿਸਟਰ ਆਦਿਕ ਲਾ ਦਈਦਾ ਹੈ। ਤੁਸੀਂ ਕਹੋਗੇ ਵੀ ਇਹ ਕਿਹੜੀ ਗੱਲ ਹੋਈ? ਨਹੀਂ, ਇਦਾਂ ਹੀ ਹੁੰਦਾ ਹੈ। ਇਹ ਜੁਗਤੀਆਂ ਨੇ, ਮਨ ਨੂੰ ਬੰਨ੍ਹ ਕੇ ਰੱਖਣ ਦੀਆਂ ਜੁਗਤੀਆਂ ਨੇ। ਸਕੂਲ 'ਚ ਹੋਮਵਰਕ ਮਿਲਦਾ ਨਾ, ਬੱਚਾ ਆ ਕੇ ਘਰੇ ਕਰਦਾ ਹੈ, ਹਨਾ? ਉਸੇ ਤਰ੍ਹਾਂ ਜਦੋਂ ਕਾਪੀ ਲਾ ਲਈਦੀ ਹੈ, ਉੱਤੇ ਤਰੀਕਾਂ ਲਿਖ ਲਈ, ਡੇਟ ਲਿਖ ਲਈਦੀ ਹੈ, ਤਰੀਕ ਲਿਖ ਲਈਦੀ ਹੈ, ਹੈਂ, 1 2 3 4 ਇੱਦਾਂ ਜਿਹੜਾ ਵੀ ਮਹੀਨਾ ਚੱਲਦਾ, ਅਗਸਤ, ਸਤੰਬਰ, ਜੋ ਵੀ। ਫਿਰ ਉਹਦੇ ਉੱਤੇ ਲਿਖ ਦਈਦਾ ਉੱਪਰ ਹੈਡਿੰਗ ਦੇ ਉੱਤੇ ਵੀ ਇੰਨਾ ਟਾਈਮ ਡੇਲੀ ਲਾਉਣਾ ਹੀ ਲਾਉਣਾ ਹੈ, ਇਮਾਨਦਾਰੀ ਨਾਲ ਮਤਲਬ ਲਿਖਤਾ। ਫਿਰ ਪਹਿਲੇ ਦਿਨ ਬੈਠੇ ਹਾਂ, ਸਮਾਂ ਲੱਗਿਆ ਇੰਨੀ ਤਰੀਕ ਨੂੰ। ਦੂਜੇ ਦਿਨ ਬੈਠੇ ਹਾਂ, ਜਿੱਦਣ ਸਮਾਂ ਨਹੀਂ ਲਾਉਂਗੇ ਨਾ, ਆਪੇ ਹੀ ਮਨ ਕਹੇਗਾ ਵੀ ਅੱਜ ਤਾਂ ਸਮਾਂ ਨਹੀਂ ਲਾਇਆ, ਸਮਾਂ ਨਹੀਂ ਲਾਇਆ। ਕਾਪੀ ਲਾ ਲਈਦੀ ਹੈ। ਦੂਜੀ ਚੀਜ਼ ਇਹ ਹੈ, ਸੰਗਤ ਵਿੱਚ ਰਹੀਦਾ ਹੈ, ਨਾਮ ਜਪਣ ਵਾਲਿਆਂ ਦੀ ਸੰਗਤ ਵਿੱਚ। ਜਦੋਂ ਆਪਾਂ ਮਹਾਤਮਾ ਲੋਕਾਂ ਦੀ ਸੰਗਤ ਵਿੱਚ ਹੁੰਦੇ ਨਾ, ਨਾਮ ਜਪਣ ਵਾਲਿਆਂ ਦੇ, ਆਪਣੇ ਪੈਰੀ ਐਵੇਂ ਉਹ ਪੁੱਠੇ ਕੰਮ ਕਰਾਉਣ ਵਾਲਿਆਂ ਦੇ, ਮੈਂ ਉਹਨਾਂ ਨੂੰ ਮਹਾਤਮਾ ਨਹੀਂ ਮੰਨਦਾ। ਬ੍ਰਹਮ ਗਿਆਨੀ ਹੋਰ ਹੈ, ਬ੍ਰਹਮ ਗਿਆਨੀ ਕਉ ਬਲ ਬਲ ਜਾਈਐ। ਬ੍ਰਹਮ ਗਿਆਨੀ ਦੀ ਗੱਲ ਨਹੀਂ ਮੈਂ ਕਰਦਾ, ਮੈਂ ਦੂਜੇ ਬੰਦੇ ਬ੍ਰਹਮ ਗਿਆਨੀ ਦਾ ਤਾਂ ਦਰਸ਼ਨ ਕਰਕੇ ਹੀ ਬਹੁਤ ਵੱਡਾ ਫਲ ਪ੍ਰਾਪਤ ਹੋ ਜਾਂਦਾ। ਬ੍ਰਹਮ ਗਿਆਨੀ ਕਾ ਦਰਸ ਵਡਭਾਗੀ ਪਾਈਐ। ਉਹਨਾਂ ਦੀ ਗੱਲ ਨਹੀਂ, ਮੈਂ ਜਿਹੜੇ ਦੂਜੇ ਨਿਰੋਲ ਨਾਮ ਜਪਣ ਵਾਲੇ ਗੁਰਮੁਖ ਰੂਹਾਂ ਦੀ, ਜਿਨ੍ਹਾਂ ਨੇ ਖੁਦ ਨਾਮ ਦੀ ਕਮਾਈ ਕੀਤੀ ਹੋਵੇ ਪਹਿਲਾਂ, ਫਿਰ ਉਹ ਨਾਮ ਦੀਆਂ ਅਵਸਥਾ ਵਿੱਚ ਦੀ ਲੰਘ ਕੇ ਉਸ ਆਤਮ ਸਰੂਪ ਨੂੰ ਪ੍ਰਾਪਤ ਕੀਤਾ ਹੋਵੇ, ਜਿਹੜੇ ਵਾਹਿਗੁਰੂ ਦਾ ਹੀ ਰੂਪ ਹੋ ਗਏ ਹੋਣ। ਜਿਹੜਾ ਨਿਰਗੁਣ ਵਾਹਿਗੁਰੂ ਹੈ ਉਹਦੇ ਵਿੱਚ ਹੀ ਸਮਾ ਗਏ ਹੋਣ। ਉਹ ਕਿਵੇਂ ਪਤਾ ਲੱਗੂਗਾ? ਜਨ ਕੈ ਸੰਗ ਚਿਤ ਆਵੈ ਨਾਉ, ਉਹਨਾਂ ਦੀ ਸੰਗਤ ਕਰੇ ਤੇ ਭਗਤੀ ਚੱਲ ਪਊਗੀ। ਜਦੋਂ ਥੋੜਾ ਕੁ ਚਿਰ ਉਹਨਾਂ ਦੀ ਸੰਗਤ 'ਚ ਰਹਿ ਪਏ ਨਾ, ਹਫ਼ਤਾ ਖੰਡ, ਮਹੀਨਾ ਖੰਡ, ਤੁਹਾਨੂੰ ਤੁਸੀਂ ਕਹੋਗੇ ਬਹੁਤ ਭਗਤੀ ਕਰੀ ਹੁਣ, ਆਪੇ ਨਿਤਨੇਮ ਚੱਲੂਗਾ। ਸਿਮਰਨ, ਇਹ ਨਿਸ਼ਾਨੀ ਹੁੰਦੀ ਗੁਰਮੁਖ ਰੂਹ ਦੀ, ਹੈਨਾ। ਸੰਗ ਚੰਦਨ ਕੇ ਜੋ ਬਸੇ ਓਏ ਭੀ ਚੰਦਨ ਹੋਏ। ਕਹਿੰਦੇ ਉਹ ਚੰਦਨ ਦੀ ਲੱਕੜ ਹੁੰਦੀ ਨਾ ਜਿਹੜੀ, ਹੈਨਾ, ਤੇ ਉਹਦੇ ਵਿੱਚੋਂ ਖੁਸ਼ਬੂ ਆਉਂਦੀ, ਉਹਦੇ ਨਾਲ ਕੋਈ ਦਰਖਤ ਬੂਟੇ ਆਦਿ ਜਿਹੜੇ ਖਹਿੰਦੇ ਨਾ, ਉਹਦੇ ਵਿੱਚੋਂ ਵੀ ਚੰਦਨ ਦੀ ਖੁਸ਼ਬੂ ਆਉਣ ਲੱਗ ਜਾਂਦੀ, ਹੈਨਾ। ਸੋ ਇਸੇ ਤਰ੍ਹਾਂ ਜਿਹੜਾ ਹੁੰਦਾ ਹੈ ਨਾ, ਜੋ ਗੁਰਮੁਖ ਦੀ ਜਦੋਂ ਸੰਗਤ ਕਰੋਗੇ, ਉਹਨਾਂ ਕੋਲੇ ਭਗਤੀ ਦਾ ਖਜ਼ਾਨਾ ਹੈ, ਭਗਤੀ ਦੀ ਵਿਚਾਰ ਹੈ, ਭਗਤੀ ਦੀ ਗੱਲ ਹੈ, ਭਗਤੀ ਦਾ ਮਾਰਗ ਹੈ। ਉਹ ਫਿਰ ਤੁਹਾਡਾ ਆਪੇ ਹੀ ਜੀ ਕਰੂਗਾ ਵੀ ਨਹੀਂ ਨਹੀਂ, ਭਗਤੀ ਕਰਨੀ ਹੈ। ਹੁੰਦੇ ਗੁਰਮੁਖ ਲੋਕ ਸਖਤ ਨੇ, ਪਰ ਅੰਦਰੋਂ ਨਰਮ ਹੁੰਦੇ।
ਉੱਥੇ ਰਹਿ ਕੇ ਆਪੇ ਭਗਤੀ ਹੋਊਗੀ, ਚਾਹੇ ਤੁਸੀਂ ਆਪ ਹੀ ਹੈਰਾਨ ਹੋ ਜਾਓਗੇ ਵੀ ਅਸੀਂ ਤਾਂ ਕਦੇ ਪਾਠ ਨਹੀਂ ਸੀ ਕਰਦੇ, ਜਾਪ ਨਹੀਂ ਸੀ ਕਰਦੇ, ਹੁਣ ਭਗਤੀ ਕਿਵੇਂ ਚੱਲ ਪਈ। ਇਦਾਂ ਹੀ ਹੁੰਦਾ ਹੁੰਦਾ। ਭਗਤ ਖਜ਼ਾਨਾ ਭਗਤਨ ਕੋ ਦੀਆ, ਭਗਤਾਂ ਨੂੰ ਦਿੱਤਾ ਹੈ, ਹੈਂ, ਉਹ ਫਿਰ ਉਹ ਅੱਗੇ ਵੰਡਦੇ ਰਹਿੰਦੇ, ਹਨਾ। ਸੋ ਪਹਿਲੀ ਚੀਜ਼ ਐ ਕੋਈ ਡੈਰੀ ਜੀ ਲਾ ਲਈ ਵੀ ਨਿਤਨੇਮ ਪੂਰਾ ਇਹ ਤੇ ਕਰਕੇ ਨੋਟ ਕਰਨਾ ਹੈ। ਵਿਦਿਆਰਥੀ ਬਣ ਜਾਈਦਾ, ਛੋਟੇ ਬਣ ਕੇ ਚੱਲੀਦਾ, ਫਿਰ ਗੁਰਮੁਖਾਂ ਦੀ ਸੰਗਤ 'ਚ ਰਹੀਦਾ। ਕਿਸੇ ਵੀ ਤਰ੍ਹਾਂ ਨਾਲ ਸੰਗਤ ਕਰ ਲਓ, ਜ਼ਰੂਰੀ ਨਹੀਂ ਵੀ ਸਰੀਰ ਕਰਕੇ ਹੀ ਮਿਲਣਾ ਹੈ ਫੇਰ ਹੀ ਹੁੰਦਾ, ਨਹੀਂ, ਕਿਸੇ ਵੀ ਤਰੀਕੇ ਨਾਲ ਕੀਤੀ ਜਾ ਸਕਦੀ ਹੈ ਸੰਗਤ। ਫਿਰ ਅੱਗੇ ਚੀਜ਼ ਆ ਜਾਂਦੀ ਹੈ ਅਰਦਾਸ ਕਰਨੀ। ਕੀ ਅਰਦਾਸ ਕਰਨੀ? ਮਹਾਰਾਜ ਜੀ ਨਾਮ ਧਨ ਆਪ ਇਕੱਠਾ ਕਰਾਓ, ਸਿਮਰਨ ਬੰਦਗੀ ਆਪ ਕਰਾਓ ਸੱਚੇ ਪਾਤਸ਼ਾਹ। ਇੱਦਾਂ ਬਾਰ-ਬਾਰ ਅਰਦਾਸਾਂ ਕਰੀ ਤਾਂ ਤੁਹਾਡਾ ਨਿਤਨੇਮ ਨਹੀਂ ਰੁਕੇਗਾ, ਤੁਹਾਡਾ ਸਿਮਰਨ ਨਹੀਂ ਰੁਕੇਗਾ। ਹਾਂ, ਕਦੇ ਕੋਈ ਸਰੀਰ ਢਿੱਲਾ ਹੋ ਗਿਆ, ਕੁਛ ਹੋ ਗਿਆ, ਉਹ ਅਲੱਗ ਚੀਜ਼ ਹੈ, ਉਧਰ ਨੂੰ ਨਹੀਂ, ਉਹ ਤਾਂ ਸਰੀਰ ਹੈ ਨਾ, ਕੋਈ ਚੱਕਰ ਨਹੀਂ। ਜਦੋਂ ਫਿਰ ਸਰੀਰ ਠੀਕ ਹੋ ਜਾਵੇ ਫਿਰ ਜੁੜ ਜਾਓ, ਹੈ ਨਾ। ਹੋਰ ਚੀਜ਼ ਅੱਗੇ ਜੇ ਮੈਂ ਬੇਨਤੀ ਕਰਾਂ, ਜੋ ਜਿਤਨੀ ਮਹਾਰਾਜ ਜੀ ਨੇ ਸੋਝੀ ਦਿੱਤੀ ਹੈ, ਇੱਦਾਂ ਕਰ ਲਈਦਾ, ਮਾਲਾ ਰੱਖ ਲਈਦੀਆਂ ਹੁੰਦੀਆਂ ਕੁਛ, ਵੀ ਇੰਨੀਆਂ ਮਾਲਾ ਤਾਂ ਕਰਨੀਆਂ ਹੀ ਕਰਨੀਆਂ ਨੇ। ਇੱਕ ਤਿਲ ਨਹੀਂ ਭੰਨਣਾ ਗੱਲ, ਰੱਬ ਤੁਹਾਡੀ ਇੱਕ ਤਿਲ ਜਿੰਨੀ ਵੀ ਘਾਲ ਭੰਨਦਾ ਨਹੀਂ ਹੈ। ਜਦੋਂ ਤੁਸੀਂ ਰੱਖ ਲਿਓ ਹਾਂ ਦਿਨ ਦੀਆਂ 500 ਮਾਲਾ ਕਰਨੀਆਂ ਹੀ ਕਰਨੀਆਂ, 108 ਮਣਕ ਵਾਲੀ ਮਾਲਾ ਰੱਖ ਲਓ। ਮੈਂ ਇਹ ਨਹੀਂ ਕਹਿੰਦਾ ਵੀ ਸਾਰੇ ਹੀ ਇੰਨੀਆਂ ਕਰੋ, ਮੈਂ ਉਦਾਹਰਨ ਦੇ ਰਿਹਾ, ਬਹੁਤ ਹੁੰਦੀ ਹੈ 500 1000 ਮਾਲਾ ਇੱਦਾਂ ਸਿੰਘ ਕਰਦੇ ਰਹੇ ਨੇ, ਸਾਡੇ ਨਾਲ ਦੇ ਸਿੰਘ ਇੱਦਾਂ ਕਰ 2-2 ਹਜ਼ਾਰ ਮਾਲਾ ਵੀ ਕਰਦੇ ਰਹੇ ਨੇ ਦਿਨ ਦੀਆਂ, ਵਾਹਿਗੁਰੂ ਮੰਤਰ ਦੀਆਂ ਹੋ ਜਾਂਦੀਆਂ ਨੇ ਗੁਰੂ ਸਾਹਿਬ ਦੀ ਕਿਰਪਾ ਨਾਲ, ਜ਼ਿਆਦਾ ਵੀ ਹੋ ਜਾਂਦੀਆਂ ਨੇ। 1000 ਮਾਲਾ 5, 6, 7 ਘੰਟਿਆਂ 'ਚ ਹੋ ਜਾਂਦੀ ਹੈ, 108 ਵਾਲੀ ਵਾਹਿਗੁਰੂ ਮੰਤਰ ਦੀ ਮਾਲਾ, ਠੀਕ ਹੈ ਨਾ। ਇਹ ਤਾਂ ਆਪਣੇ ਅੰਦਰ ਲਾਲਚ ਦੇ ਉੱਤੇ ਹੈ ਵੀ ਆਪਾਂ ਨੂੰ ਕਿੰਨਾ ਕੁ ਲਾਲਚ ਹੈ, ਆਪਣੇ ਉੱਤੇ ਹੈ। ਸੋ ਇਹਦਾ ਮਾਲਾ ਰੱਖ ਲਈਦੀਆਂ ਨੇ ਵੀ ਹਾਂ ਇੰਨੀਆਂ ਮਾਲਾ ਕਰਨੀਆਂ ਨੇ, ਠੀਕ ਹੈ ਨਾ। ਜਦੋਂ ਇਹ ਤਾਂ ਮਾਲਾ ਰੱਖ ਲਓਗੇ ਗੁਰੂ ਸਾਹਿਬ ਦੀ ਕਿਰਪਾ ਨਾਲ ਤੇ ਫਿਰ ਲਾਲਚ ਬਣਿਆ ਰਹੂਗਾ, ਫਿਰ ਲਾਲਚ ਬਣਿਆ ਰਹੂਗਾ ਵੀ ਹਾਂ ਮਾਲਾ ਕਰਨੀ ਹੀ ਕਰਨੀਆਂ ਨੇ, ਠੀਕ ਹੈ ਨਾ। ਜਾਂ ਫਿਰ ਇੱਕ ਫਿਕਸ ਟਾਈਮ ਰੱਖ ਲਈਦਾ ਵੀ ਇੰਨੇ ਵੀ ਆਹ ਟਾਈਮ ਮੇਰਾ ਫ੍ਰੀ ਹੈ, ਅੰਮ੍ਰਿਤ ਵੇਲੇ ਉੱਠਦੇ ਸਾਰ ਇਸ਼ਨਾਨ ਪਾਣੀ ਕਰਕੇ ਇੰਨੇ ਵਜੇ ਤੋਂ ਇੰਨੇ ਵਜੇ ਤੱਕ ਬਹਿਣਾ ਹੈ, ਫਿਕਸ ਹੋ ਗਿਆ ਨਾ। ਆਪਾਂ ਨੂੰ ਪਤਾ ਹੀ ਹੁੰਦਾ ਨਾ ਆਪਾਂ ਦਿਨ 'ਚ ਕਦੋਂ ਕੀ ਕਰਨਾ ਹੈ। ਬਾਕੀ ਦਿਨ ਦਾ ਨਹੀਂ ਪਤਾ, ਸਵੇਰ ਤੇ ਸ਼ਾਮ ਦਾ ਤਾਂ ਪਤਾ ਹੀ ਹੁੰਦਾ, ਘਰੇ ਵਾਪਸ ਆ ਜਾਂਦੇ ਹਾਂ ਵੀ ਸਵੇਰੇ ਇੰਨੇ ਵਜੇ ਤੋਂ ਇੰਨੇ ਵਜੇ ਤੱਕ ਬੈਠਣਾ, ਠੀਕ ਹੈ, ਬਾਕੀ ਕਿਰਤ ਤੇ ਉੱਥੇ ਵੀ ਅੰਦਰ ਅਭਿਆਸ ਕਰੀ ਚੱਲੋ, ਤੇ ਸ਼ਾਮ ਨੂੰ ਫਿਰ ਇੰਨੇ ਵਜੇ ਤੋਂ ਇੰਨੇ ਵਜੇ ਤੱਕ ਬੈਠਣਾ।
ਇਦਾਂ ਕਰਦੇ ਕਰਦੇ ਤੁਸੀਂ ਥੋੜਾ ਥੋੜਾ ਨਾਮ ਵੀ ਇਕੱਠਾ ਕਰਦੇ ਜਾਓਗੇ, ਸਮਾਂ ਪਾ ਕੇ ਬਹੁਤ ਭਾਰੀ ਖਜ਼ਾਨਾ ਇਕੱਠਾ ਹੋ ਜਾਊਗਾ, ਸਮਾਂ ਪਾ ਕੇ। ਜਾਂ ਫਿਰ ਕੋਈ ਸਿਮਰਨਾ ਰੱਖ ਲਈਦਾ। ਪੁਰਾਣੇ ਗੁਰਮੁਖ ਲੋਕ ਜਿਹੜੇ ਪੁਰਾਣੇ ਹੁੰਦੇ ਸੀ, ਉਹ ਰੱਖਦੇ ਸੀ ਕੋਈ ਸਿਮਰਨਾ। ਕਿਉਂ? ਹੱਥ 'ਚ ਚੱਲੀ ਜਾਣਾ ਹੈ, ਨਾ ਚਾਹੁੰਦੇ ਹੋਏ ਵੀ ਧਿਆਨ ਨਾਮ ਵੱਲ ਲੱਗਿਆ ਰਹਿਣਾ, ਨਾਮ ਤਨ ਇਕੱਠਾ ਹੋਈ ਜਾਣਾ। ਕਈ ਕਹਿੰਦੇ ਮਾਲਾ ਤਾਂ ਇਦਾਂ ਗੁਰਮਤਿ ਪ੍ਰਵਾਨਿਤ ਨਹੀਂ, ਉਹ ਨਹੀਂ, ਗੁਰਮਤਿ ਨੂੰ ਬਣਾ ਪਤਾ ਨਹੀਂ ਕੀ ਦਿੱਤਾ, ਜਿਵੇਂ ਪਤਾ ਨਹੀਂ ਮਹਾਰਾਜ ਸਾਰੀ ਚੀਜ਼ਾਂ ਤੋਂ ਤੋੜ ਕੇ ਹੀ ਪਰੇ ਕਰਕੇ, ਨਾ ਆਹ ਵੀ ਨਾ ਕਰਿਓ, ਆਹ ਵੀ ਨਾ ਕਰਿਓ, ਇਦਾਂ ਕਹਿ ਕੇ ਗਏ ਮਹਾਰਾਜ? ਇਦਾਂ ਤਾਂ ਨਹੀਂ ਕਹਿ ਕੇ ਗਏ। ਮਹਾਰਾਜ ਜੀ ਨੇ ਸਿਰਫ ਪਾਖੰਡ ਤੇ ਚੋਟ ਕੀਤੀ ਹੈ, ਹੋਰ ਕਿਸੇ ਚੀਜ਼ ਤੇ ਨਹੀਂ ਕੀਤੀ। ਸਾਰੇ ਧਰਮਾਂ ਦੇ ਭਗਤ ਗੁਰਬਾਣੀ ਦੇ ਵਿੱਚ ਉਹਨਾਂ ਦੀ ਬਾਣੀ ਹੈ। ਸ਼ੇਖ ਫਰੀਦ ਸਾਹਿਬ ਜੀ, ਰਾਮਾਨੰਦ ਜੀ, ਭੱਟ ਦੇਖ ਲਓ ਸਾਰੇ, ਗੁਰੂ ਸਾਹਿਬ ਆਪ ਜਿਹੜੇ ਮਹਾਰਾਜ ਜੀ ਬਿਲਕੁਲ ਸਾਬਤ ਸਰੂਪ ਮਹਾਰਾਜ ਸੱਚੇ ਪਾਤਸ਼ਾਹ ਆਪ ਨਿਰੰਕਾਰ ਸਰੂਪ। ਸਤਿਗੁਰਾਂ ਨੇ ਸਾਨੂੰ ਪਖੰਡ ਤੋਂ ਵਰਜਿਆ ਸਿਰਫ। ਇਹਨਾਂ ਨੇ ਤਾਂ ਸਿੱਖੀ ਨੂੰ ਬਹੁਤ ਪਤਾ ਨਹੀਂ ਕਿੱਡਾ ਕੁ ਕੰਪਲਿਕੇਟਡ ਕਰਤੀ। ਨਾ ਨਾ ਕਹਿੰਦੇ ਸਿੱਖੀ 'ਚ ਤਾਂ ਵੀ ਨਹੀਂ ਹੁੰਦਾ, ਸਿੱਖੀ 'ਚ ਤਾਂ ਉਹ ਵੀ ਨਹੀਂ ਹੁੰਦਾ। ਹਾਂ, ਸਿੱਖੀ 'ਚ ਕੁਝ ਵੀ ਨਹੀਂ ਹੁੰਦਾ, ਬਸ ਇਕੱਲੇ ਕੱਪੜੇ ਪਾ ਕੇ ਤੁਰੀ ਫਿਰੋ ਸਿੱਖੀ ਦੇ ਵਿੱਚ। ਅੰਮ੍ਰਿਤ ਛਕ ਲਓ, ਗਾਤਰਾ ਪਾ ਲਿਆ, ਪੱਗ ਬੰਨ੍ਹ ਲਈ ਤੇ ਬਸ ਇਹੀ ਹੁੰਦਾ ਕਹਿੰਦੇ ਸਿੱਖੀ 'ਚ। ਬਾਕੀ ਤਾਂ ਸਭ ਮਹਾਰਾਜ ਨੇ ਮਨਾ ਹੀ ਕਰਤਾ ਹੈ। ਹੋਰ ਕੀ ਹੁੰਦਾ ਸਿੱਖੀ, ਮੈਨੂੰ ਦੱਸੋ। ਉਹ ਭਾਈ ਸਿੱਖੀ ਸਿੱਖਿਆ ਗੁਰ ਵਿਚਾਰ, ਨਾਨਕ ਕੈ ਘਰ ਕੇਵਲ ਨਾਮ। ਮਹਾਰਾਜ ਕਹਿੰਦੇ ਸਾਡੇ ਘਰੇ ਨਾਮ ਦੀ ਪ੍ਰਧਾਨਤਾ ਹੈ। ਨਾਮ ਰਹਿਓ ਸਾਧੂ ਰਹਿਓ ਰਹਿਓ ਗੁਰ ਗੋਬਿੰਦ ਹੈ। ਫਿਰ ਮਹਾਰਾਜ ਸੱਚੇ ਪਾਤਸ਼ਾਹ ਕੀ ਕਹਿੰਦੇ ਨੇ? ਸਰਬ ਧਰਮ ਮੈਂ ਸ੍ਰੇਸ਼ਟ ਧਰਮ, ਹਰ ਕੋ ਨਾਮ ਜਪ ਨਿਰਮਲ ਕਰਮ। ਹਰੀ ਦਾ ਨਾਮ ਜਪ ਕਹਿੰਦੇ, ਕਿਵੇਂ ਜਪੇਗਾ? ਬੋਲ ਕੇ ਜਪ, ਸਵਾਸਾਂ ਨਾਲ ਜਪ, ਮਾਲਾ ਤੇ ਜਪ, ਜਿਵੇਂ ਮਰਜ਼ੀ ਜਪ। ਬਾਬਾ ਨੰਦ ਸਿੰਘ ਦੇ ਹੱਥ 'ਚ ਨਹੀਂ ਸੀ ਹੁੰਦੀ। ਬ੍ਰਹਮ ਗਿਆਨੀ ਬਾਬਾ ਅਜੀਤ ਸਿੰਘ ਜੀ ਦੇ ਹੱਥ 'ਚ ਮਾਲਾ ਦੇਖੀ ਹੋਊਗੀ ਤੁਸੀਂ। ਉਹ ਇਹ ਕੋਈ ਪਖੰਡ ਨਹੀਂ ਹੈਗਾ। ਕਈ ਤਾਂ ਐਡੇ ਆਪਣੇ ਆਪ ਨੂੰ ਬ੍ਰਹਮ ਗਿਆਨੀ ਜਾਣ ਕੇ ਹੀ ਬਣ ਜਾਂਦੇ, 10 ਮਿੰਟ ਦਾ ਅਭਿਆਸ ਨਹੀਂ ਹੁੰਦਾ, ਮੱਤਾਂ ਲੋਕਾਂ ਨੂੰ ਦਿੰਦੇ, ਉਹ ਲੋਕਾਂ ਨੂੰ ਤੋੜਦੇ। ਉਹ ਤੂੰ ਤਾਂ ਸਿੱਖੀ 'ਚ ਨਹੀਂ ਹੁੰਦਾ। ਇੱਕ ਵਿਚਾਰਾ ਸਿੰਘ ਮੈਨੂੰ ਕਹਿੰਦਾ, ਕਹਿੰਦਾ ਜੀ ਮੈਂ ਮੱਥਾ ਟੇਕਦਾ ਨਿਸ਼ਾਨ ਸਾਹਿਬ ਨੂੰ, ਪਿੱਛੇ ਇੱਕ ਬੰਦਾ, ਉਹ ਸਿੰਘ ਸੀਗਾ ਜਵਾਨ ਉਮਰ ਦਾ ਹੀ ਸੀ, ਪਿੱਛੇ ਕੋਈ ਬੰਦਾ ਚਿੱਟੇ ਦਾੜੇ ਵਾਲਾ ਖੜਾ ਸੀ, ਉਹ ਹੁਣ ਆ ਦੂਜੇ ਜਿਹੜੇ ਨਲਾਇਕ ਜਿਹੇ ਹੁੰਦੇ, ਉਹ ਤੂੰ ਨਿਸ਼ਾਨ ਸਾਹਿਬ ਨੂੰ ਮੱਥਾ ਕਿਉਂ ਟੇਕਦਾ, ਆਪਾਂ ਤਾਂ ਗੁਰੂ ਨੂੰ ਮੱਥਾ ਟੇਕਣਾ। ਲੈ ਦੱਸ, ਇਹ ਨਿਸ਼ਾਨ ਕਿਹਦਾ ਹੈ? ਹੈਂ? ਇਹ ਅਮਰੀਕਾ ਦੇ ਪ੍ਰਧਾਨ ਮੰਤਰੀ ਦਾ ਨਿਸ਼ਾਨ ਹੈ? ਸਤਿਗੁਰੂ ਮਹਾਰਾਜ ਜੀ ਦੇ ਨਿਸ਼ਾਨ ਨੇ। ਸ਼ਹੀਦੀ ਪਹਿਰੇ ਹੁੰਦੇ ਉੱਥੇ ਪਿਆਰਿਓ। ਸਾਡੇ ਇੱਕ ਸਿੰਘ ਉਹ ਨਿਸ਼ਾਨ ਸਾਹਿਬ ਦੀ ਸੇਵਾ ਕਰੀ ਉਹਨਾਂ ਨੇ, ਨਿਸ਼ਾਨ ਸਾਹਿਬ ਦੀ ਸੇਵਾ ਕਰਕੇ ਸੰਪੂਰਨਤਾ ਹੋਈ। ਜਦੋਂ ਫਤਿਹ ਬੁਲਾਈ ਉਹਨਾਂ ਨੇ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ, 250-300 ਬੀਬੀ ਦੀ ਆਵਾਜ਼ ਆਈ। ਉੱਥੇ ਇਕੱਲੇ ਹੀ ਸੀਗੇ ਖੜੇ ਸੀ ਉਹ ਸੇਵਾ ਜਦੋਂ ਸੰਪੂਰਨ ਹੋਈ, ਉਹ ਦੇਖਣ ਵੀ ਆਵਾਜ਼ ਕਿੱਥੋਂ ਆਈ ਹੈ, ਵੀ ਮੈਂ ਫਤਿਹ ਬੁਲਾਈ ਹੈ। ਉਹਨਾਂ ਨੇ ਵੀ ਨਾਲ ਫਤਿਹ ਬੁਲਾਈ। ਫਿਰ ਉਹ ਦੇਖੇ ਵੀ ਸਿਖਰ ਦੁਪਹਿਰ ਦਾ ਟਾਈਮ, ਸਿਖਰ ਦੁਪਹਿਰ ਦਾ ਟਾਈਮ, ਉਹ ਦੇਖੇ ਵੀ ਫਿਰ ਉਹਨਾਂ ਨੇ ਆਵਾਜ਼ ਦਿੱਤੀ, ਕਹਿੰਦੇ ਅਸੀਂ ਆ ਸ਼ਹੀਦ ਬੀਬੀਆਂ, ਅਸੀਂ ਫਤਿਹ ਬੁਲਾਈ ਹੈ। ਕਹਿੰਦੇ ਤੁਸੀਂ ਨਿੱਤ ਇੱਥੇ ਸੇਵਾ ਕਰਦੇ ਹੋ ਨਾ, ਕਹਿੰਦੇ ਇਸ ਟਾਈਮ ਸਾਡਾ ਜਥਾ ਪਰਿਕਰਮਾ ਕਰਨ ਆਉਂਦਾ ਹੁੰਦਾ ਇੱਥੇ। ਕਹਿੰਦੇ ਤੁਸੀਂ ਫਤਿਹ ਬੁਲਾਈ ਵੀ ਸਾਡੇ ਤੋਂ ਰਿਹਾ ਨਹੀਂ ਗਿਆ, ਅਸੀਂ ਵੀ ਫਤਿਹ ਦਾ ਜਵਾਬ ਦੇਤਾ। ਉਹ ਭਾਈ ਗੱਲਾਂ ਕਿੱਥੇ ਖੜੇ ਕਿੱਥੇ ਆਪਾਂ। ਕਹਿੰਦੇ ਦੁਨੀਆ ਚੰਦ ਤੇ ਚਲੀ ਗਈ, ਦੁਨੀਆ ਚੰਦ ਤੇ ਚਲੀ ਗਈ, ਤੁਸੀਂ ਸ਼ਹੀਦਾਂ ਨੂੰ ਵੀ ਨਾ ਮੰਨਿਓ। ਦੁਨੀਆ ਚੰਦ ਤੋਂ ਗਾਂਹ ਹੋਰ ਲੰਘ ਗਏ, ਸ਼ਹੀਦ ਤਾਂ ਸ਼ਹੀਦ ਹੀ ਰਹਿਣੇ ਆ। ਜੋ ਗੁਰੂ ਸਾਹਿਬ ਦੀ ਘਾਲਣਾ ਉਹ ਤਾਂ ਉਹੀ ਰਹਿਣੀ ਹੈ। ਦੁਨੀਆ ਦਾ ਤਾਂ ਬਹੁਤ ਕੁਝ ਹੋਣਾ ਹੈ। ਮਨੁੱਖ ਨੇ ਰਿਸਰਚ ਕਰੀ ਹੋਈ ਜਾਣੀ, ਕਰੀ ਕੁਛ ਨਾ ਕੁਛ ਕਰੀ ਜਾਣਾ ਹੈ। ਇਹਦੇ ਬੁੱਧੀ 'ਚ ਮਹਾਰਾਜ ਨੇ ਪਾਈ ਹੋਈ ਇਹ ਚੀਜ਼ ਹੋਈ ਹੈ ਵੀ ਲੱਗਿਆ ਰਹਿ। ਇਹ ਤਾਂ ਬ੍ਰਹਮ ਗਿਆਨੀ ਟਿਕ ਜਾਂਦਾ ਹੈ ਸਿਰਫ। ਬ੍ਰਹਮ ਗਿਆਨੀ ਲੈ ਧਾਵਤ ਬੰਧਾ, ਉਹ ਬੰਨ੍ਹ ਲੈਂਦਾ ਮਨ ਨੂੰ ਵੀ ਬਾ ਖੜ ਜਾ ਹੁਣ, ਆ ਜਾ ਮੁੜਿਆ ਵਾਪਸ। ਉਹ ਨਿਜ ਸਰੂਪ ਨੂੰ ਜਾਣ ਲੈਂਦਾ ਹੈ। ਜਿਹੜਾ ਪਸਰਿਆ ਹੋਇਆ ਸਰੂਪ ਹੈ ਨਾ ਚਾਰੇ ਪਾਸੇ ਵਾਹਿਗੁਰੂ ਤੋਂ, ਖੁਦ ਵੀ ਵਾਹਿਗੁਰੂ ਦਾ ਹੀ ਸਰੂਪ ਹੋ ਜਾਂਦਾ ਹੈ, ਚੇਤਨ ਰੂਪ ਹੋ ਜਾਂਦਾ ਹੈ, ਬਿਲਕੁਲ ਚੇਤਨ, ਸਰੀਰ ਤੋਂ ਅਲੱਗ ਹੋ ਜਾਂਦਾ ਹੈ। ਇਹ ਤਾਂ ਹੁਣ ਇਹ ਤਾਂ ਜਿੰਨੀ ਕਿਸੇ ਦੀ ਬੁੱਧੀ ਦਾ ਭਾਂਡਾ ਉਹ ਉਨੀ ਗੱਲ ਸਮਝ ਲੂਗਾ ਉਹ, ਬਾਕੀ ਤਾਂ ਮਨਾ ਹੀ ਕਰੀ ਜਾਊਗਾ, ਨਹੀਂ ਆਹ ਨਹੀਂ ਹੁੰਦਾ, ਨਹੀਂ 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 ਹੁੰਦਾ ਨਹੀਂ, ਆਹ ਨਹੀਂ। ਸਾਡੇ ਕੋਲ ਤਾਂ ਕੋਈ ਇੱਕ ਦਿਨ ਵੀ ਇਦਾਂ ਦਾ ਨਹੀਂ ਲੰਘਦਾ ਜਿੱਦਣ ਸੰਗਤ ਦੇ ਵਿੱਚ ਕੁਛ ਨਾ ਕੁਛ ਹੋਵੇ ਨਾ ਕਿਸੇ ਨਾਲ, ਇੱਕ ਦਿਨ ਵੀ ਨਹੀਂ ਲੰਘਦਾ। ਨਿਤ ਗੁਰੂ ਸਾਹਿਬ ਦੀ ਖੇਡ ਵਰਤਦੀ ਨਿਤ। ਮੈਂ ਸੰਗਤ ਨਾਲ ਹੀ, ਸੰਗਤ ਹੀ ਤਾਂ ਮੇਰਾ ਪਰਿਵਾਰ ਹੈ ਨਾ, ਉਹ ਦੱਸਦੇ ਰਹਿੰਦੇ, ਦੱਸਦੇ ਰਹਿੰਦੇ। ਸੋ ਭਾਈ ਨਾਮ ਜਪਣ ਅਚਿੰਤ ਕੰਮ ਕਰਹਿ ਪ੍ਰਭ ਤਿਨ ਕੇ ਜਿਨ ਹਰ ਕਾ ਨਾਮ ਪਿਆਰਾ। ਤੁਹਾਡੇ ਕੰਮ ਵਾਹਿਗੁਰੂ ਖੁਦ ਕਰੂਗਾ ਜੇ ਤੁਹਾਨੂੰ ਨਾਮ ਪਿਆਰਾ ਹੈ, ਜੇ ਤੁਹਾਨੂੰ ਨਾਮ ਪਿਆਰਾ ਹੈ। ਆਪੇ ਲੱਗ ਜੋ ਕਰਨ, ਵਾਹਿਗੁਰੂ ਮੰਤਰ ਦਾ ਅਭਿਆਸ ਕਰਨ ਲੱਗ ਜਾਈਦਾ, ਮੂਲ ਮੰਤਰ ਤੇ ਲੱਗ ਜਾਈਦਾ। ਹਾਂ ਚਲੋ ਚੰਗਾ ਬਈ 1.25 ਲੱਖ ਮੂਲ ਮੰਤਰ ਕਰਨਾ ਹੈ, 1.25 ਲੱਖ ਕਰ ਲਿਆ, ਚਲੋ ਹਾਂ ਵੀ ਹੁਣ ਹੋਰ 1.25 ਲੱਖ ਕਰਨਾ ਹੈ, ਹੋਰ 1.25 ਲੱਖ ਕਰ ਲਿਆ, ਚਲੋ ਵੀ 1.25 ਲੱਖ ਚਾਚਰੀ ਛੰਦ ਕਰਨਾ ਹੈ, ਚਾਚਰੀ ਛੰਦ ਕਰ ਲਿਆ, ਚਲੋ ਵੀ 1.25 ਲੱਖ ਹੁਣ ਆਹ ਕਰਨਾ ਹੈ, ਸਰਬਲੋ ਦੀ ਬਾਣੀ ਦਾ ਇਹ ਕਰਨਾ ਹੈ, ਆਹ ਕਰ ਲਿਆ। ਇੱਦਾਂ ਹੁੰਦਾ, ਲੱਗੇ ਰਹੀਦਾ। ਗੁਰੂ ਸਾਹਿਬ ਖੁਸ਼ ਹੋ ਜਾਂਦੇ, ਮਹਾਰਾਜ ਕਹਿੰਦੇ ਵਾਹ ਬਈ ਵਾਹ, ਲੱਗਿਆ ਹੋਇਆ ਹੈ। ਸਮਝਦੇ ਨਾ? ਇੱਦਾਂ ਲਾਲਚ ਕਰੋ, ਅਰਦਾਸਾਂ ਕਰੀਦੀਆਂ ਹੁੰਦੀਆਂ ਸਵੇਰੇ ਉੱਠਦੇ, ਮਹਾਰਾਜ ਅੱਜ ਦਾ ਦਿਨ ਸਾਰਾ ਸਿਮਰਨ ਚ ਬਤੀਤ ਹੋਵੇ। ਕਿਰਤ ਵੀ ਕਰੋ, ਕੌਣ ਰੋਕਦਾ ਹੈ, ਹਨਾ? ਕਿਰਤ ਵੀ ਕਰੋ। ਉੱਠਦੇ ਸਾਰ ਮਹਾਰਾਜ ਅੱਜ ਸਾਰਾ ਦਿਨ ਸਿਮਰਨ ਚ ਬਤੀਤ ਕਰਾਇਓ, ਕਿਰਪਾ ਕਰਿਓ ਸੱਚੇ ਪਾਤਸ਼ਾਹ। ਸਿਮਰਨ ਚ ਦਿਨ, ਸ਼ਾਮ ਨੂੰ ਸੌਣ ਲੱਗੇ ਫਿਰ ਮਹਾਰਾਜ ਜੀ ਤੁਹਾਡਾ ਜੋ ਸ਼ੁਕਰਾਨਾ ਹੈ, ਤੁਸੀਂ ਸਿਮਰਨ ਦੇ ਵਿੱਚ ਦਿਨ ਬਤੀਤ ਕਰਾਇਆ। ਹੁਣ ਮਹਾਰਾਜ ਜੀ ਸਵੇਰੇ ਜਦੋਂ ਉੱਠੀਏ ਤੇ ਫਿਰ ਸਿਮਰਨ 'ਚ ਹੀ ਲਾ ਕੇ ਰੱਖਿਓ, ਰਾਤ ਨੂੰ ਸਿਮਰਨ ਦੇ ਵਿੱਚ ਸਿਮਰਨ ਕਰਦੇ ਕਰਦੇ ਹੀ ਸੋਈਏ। ਇੱਦਾਂ ਦੀਆਂ ਚੀਜ਼ਾਂ ਹੁੰਦੀਆਂ। ਨਾਮ ਦੇ ਉੱਤੇ ਫੋਕਸ ਕਰੋ, ਬਿਲਕੁਲ ਆਪਣੀ ਬਿਰਤੀ ਲਿਆ ਕੇ ਸਾਰੀ ਨਾਮ ਦੇ ਉੱਤੇ ਲਿਆਓ ਵੀ ਨਾਮ ਜਪਣਾ ਹੈ, ਨਾਮ ਜਪਣਾ, ਅਭਿਆਸ ਕਰਨਾ, ਵਾਹਿਗੁਰੂ ਦਾ ਨਾਮ ਜਪਣਾ, ਭਗਤੀ ਕਰਨੀ ਹੈ, ਹਨਾ? ਫਿਰ ਗੱਲ ਬਣਦੀ। ਜਦੋਂ ਆਪਣੇ ਮਨ 'ਚ ਪੈਸੇ ਇਕੱਠੇ ਕਰਨ ਦਾ ਬੰਦੇ ਨੂੰ ਇੰਨਾ ਲਾਲਚ ਅੰਦਰ ਮਾਇਆ ਆ ਜੇ ਆ ਜੇ ਆ ਜੇ ਹੁੰਦਾ ਹੈ ਨਾ। ਚਲੋ ਜਿਨ੍ਹਾਂ ਦੀ ਮਜਬੂਰੀ ਹੈ ਉਹਨਾਂ ਤਾਂ ਵਿਚਾਰੇ ਉਹਨਾਂ ਨੂੰ ਤਾਂ ਨਹੀਂ ਸੁਰਤੀ ਨਹੀਂ ਰਹਿੰਦੀ। ਆਮ ਜਿਹੜੇ ਮਾਇਆ ਧਾਰੀ ਆ ਤੰਨਾ ਬੁੱਲ, ਉਹੀ ਜਿਵੇਂ ਹੁਣ ਕੋਈ ਹੁੰਦਾ ਹੈ ਵੀ ਮਾਇਆ ਦਾ ਬੜਾ ਲੋਭ, ਨਾਮ ਦਾ ਲੋਭ ਪੈਦਾ ਹੋਵੇ, ਇੰਨਾ ਲੋਭ ਪੈਦਾ ਹੋਵੇ ਅੰਦਰ ਵੀ ਹਾਏ, ਇਹ ਨਹੀਂ ਵੀ ਬਸ ਪਾਠ ਕਰ ਲਿਆ ਹੁਣ ਬਸ ਕਰ ਲਿਆ ਚਲੋ ਠੀਕ ਹੋ, ਨਹੀਂ ਹੁਣ ਹੋਰ ਕਰ, ਲੱਗਿਆ ਰਹਿ, ਅੰਦਰ ਖਜ਼ਾਨਾ ਇਕੱਠਾ ਕਰੀ ਚੱਲ, ਕਰੀ ਚੱਲ, ਕਰੀ ਚੱਲ। ਜਦੋਂ ਪਰਿਪੂਰਨ ਹੋ ਗਿਆ ਨਾ ਅੰਦਰੋਂ, ਗਿਆਨ ਦਾ ਪ੍ਰਕਾਸ਼ ਹੋ ਜਾਵੇਗਾ, ਅਗਿਆਨ ਦਾ ਭਰਮ ਹੀ ਟੁੱਟ ਜਾਵੇਗਾ, ਮੁਕਤ ਹੋ ਜਾਵੇਗਾ ਜਿਉਂਦੇ ਜੀ, ਬਿਲਕੁਲ ਐ ਨਿਰਭਉ ਏਦਾਂ ਹੋ ਜਾਏਗਾ, ਐ ਰਹੇਗਾ, ਐ ਰਹੇਗਾ ਹਮੇਸ਼ਾ ਆਨੰਦ ਵਿੱਚ। ਤੁਸੀਂ ਕਹੋਗੇ ਇਹ ਕੀ ਹੁੰਦਾ? ਬੇਪਰਵਾਹ ਹੋ ਜਾਏਗਾ, ਬੇਪਰਵਾਹ ਹੋ ਜਾਏਗਾ ਬਿਲਕੁਲ। ਕੀ? ਕਿਉਂਕਿ ਵਾਹਿਗੁਰੂ ਦਾ ਰੂਪ ਹੋ ਗਿਆ, ਇੱਕੋ ਹੀ ਰੂਪ ਹੋ ਗਿਆ, ਆਤਮ ਰੂਪ ਹੋ ਗਿਆ ਅੰਦਰੋਂ, ਕਿਤੇ ਕੋਈ ਨਹੀਂ। ਕਹਿੰਦੇ ਜੀ ਮੌਤ ਆਊਗੀ, ਕਹਿੰਦਾ ਮੈਨੂੰ ਨਹੀਂ ਆਉਣੀ, ਕਹਿੰਦਾ ਮੈਨੂੰ ਨਹੀਂ ਆਉਣੀ। ਕਿਉਂ? ਕਬੀਰ ਜੀ ਨੂੰ ਪੁੱਛਿਆ, ਕਹਿੰਦੇ ਜੀ ਮੌਤ ਆਊਗੀ, ਕਹਿੰਦਾ ਮੈਂ ਨਾ ਮਰੋ, ਮਰਬੋ ਸੰਸਾਰਾ। ਕਹਿੰਦੇ ਸੰਸਾਰ ਮਰੇਗਾ, ਮੈਂ ਨਹੀਂ ਮਰਾਂ। ਕਿਉਂ? ਜਿਹੜੀ ਚੀਜ਼ ਨੇ ਮਰਨਾ ਉਹ ਸਰੀਰ ਹੈ। ਹੁਣ ਕਬੀਰ ਜੀ ਨੇ ਅਭਿਆਸ ਇੰਨਾ ਕੀਤਾ, ਉਹ ਅੰਦਰ ਚੇਤਨ ਸੱਤਾ ਨੂੰ ਜਾਣ ਲਿਆ। ਚੇਤਨ ਸੱਤਾ ਮਰਦੀ ਨਹੀਂ, ਕਿਉਂਕਿ ਚੇਤਨ ਸੱਤਾ ਦਾ ਆਕਾਰ ਨਹੀਂ ਹੈ। ਉਹ ਚੇਤਨ ਸੱਤਾ ਹੀ ਵਾਹਿਗੁਰੂ ਹੈ। ਉਹ ਚੇਤਨ ਸੱਤਾ ਹੀ ਇਸ ਵੇਲੇ ਸੁਣ ਰਹੀ ਹੈ, ਟਿਕੀ ਹੋਈ ਹੈ। ਉਹ ਚੇਤਨ ਸੱਤਾ ਹੀ ਬੋਲਣ ਦੀ ਸਮਰੱਥਾ ਰੱਖਦੀ ਹੈ, ਇਹ ਸਰੀਰ ਨਹੀਂ ਰੱਖਦਾ। ਤਾਕਤ ਸਾਰੀ ਉਸ ਚੇਤਨ ਸੱਤਾ ਦੀ, ਉਹ ਨਿਰਮਲ ਹੈ। ਜਦੋਂ ਕਿਸੇ ਨੂੰ ਆਤਮਪਦ ਦੀ ਪ੍ਰਾਪਤੀ ਹੁੰਦੀ ਹੈ, ਉਹ ਨਿਰਮਲ ਕਿਉਂ ਹੁੰਦਾ ਹੈ? ਬ੍ਰਹਮ ਗਿਆਨੀ ਕੀ ਨਿਰਮਲ ਜੁਗਤ, ਬ੍ਰਹਮ ਗਿਆਨੀ ਨਿਰਮਲ ਕਿਉਂ ਕਿਹਾ ਜਾਂਦਾ ਹੈ? ਕਿਉਂਕਿ ਉਹ ਜਿਹੜੀ ਚੇਤਨ ਸੱਤਾ ਪ੍ਰਗਟ ਹੋਈ ਹੈ ਨਾ, ਉਹ ਨਿਰਾ ਨਿਰਮਲਤਾਈ ਦਾ ਹੀ ਝਰਨਾ ਹੈ, ਪ੍ਰਵਾਹ ਹੈ, ਹਨਾ? ਇਦਾਂ ਹੈ ਗੱਲ। ਨਾਮ ਜਪਣ ਦਾ ਲੋਭ ਕਰੋ, ਲਾਲਚ ਕਰੋ, ਕਿਸੇ ਨੇ ਨਾਲ ਨਹੀਂ ਜਾਣਾ, ਨਾਮ ਦਾ ਖਜ਼ਾਨਾ ਤੁਹਾਡੇ ਨਾਲ ਜਾਵੇਗਾ। ਨਾਮ ਜਪਦੇ ਜਪਦੇ ਸਾਰੇ ਪਦਾਰਥ ਵਗੈਰਾ ਜਦੋਂ ਆਪ ਹੀ ਆ ਹੋ ਜਾਂਦੇ, ਚਲੋ ਮਹਾਰਾਜ ਭੇਜ ਦਿੰਦੇ ਤੇ ਹਨਾ, ਫਿਰ ਆਤਮ ਪਦ ਨੂੰ ਪ੍ਰਾਪਤ ਹੋ ਜਾਂਦਾ ਹੈ।
ਆਤਮ ਪਦ ਉਹ ਹੁੰਦਾ ਬਿਲਕੁਲ ਬੇਪਰਵਾਹੀ, ਬਿਲਕੁਲ ਬੇਚਿੰਤ, ਬਿਲਕੁਲ ਮਾਲਕ ਹੋ ਜਾਂਦਾ ਸਾਰੀ ਸ੍ਰਿਸ਼ਟੀ ਦਾ। ਰਾਜਾ ਸਗਲ ਸ੍ਰਿਸ਼ਟ ਕਾ ਹਰ ਨਾਮ ਮਨ ਭਿੰਨਾ। ਸਾਰੀ ਖਲਕਤ ਦੇ ਕਿਵੇਂ ਰਾਜਾ ਹੋ ਗਿਆ? ਰਾਜੇ ਦਾ ਹੁਕਮ ਚੱਲਦਾ, ਹੁਣ ਰਾਜਾ ਬੇਪਰਵਾਹ ਹੁੰਦਾ, ਹੁੰਦਾ ਕਿ ਨਹੀਂ ਹੁੰਦਾ? ਉਸੇ ਤਰ੍ਹਾਂ ਜਦੋਂ ਸਰੀਰ ਤੋਂ ਅਲੱਗ ਹੋ ਗਿਆ, ਚੇਤਨ ਸੱਤਾ ਦੇ ਵਿੱਚ ਸਮਾ ਗਿਆ, ਹੁਣ ਕਾਹਦੀ ਚਿੰਤਾ? ਇੱਕ ਮਰਨ ਦੀ ਵੀ ਚਿੰਤਾ ਹੁੰਦੀ ਨਾ ਬੰਦੇ ਨੂੰ, ਉਹ ਤਾਂ ਖਤਮ ਹੋ ਗਈ। ਕਿਉਂ? ਕਿਉਂਕਿ ਸਰੀਰ ਨਹੀਂ ਰਿਹਾ, ਸਾਰਾ ਕੁਝ ਵਾਹਿਗੁਰੂ ਦਾ ਸਰੂਪ ਹੈ। ਕਹਿੰਦਾ ਆਤਮ ਪਸਾਰਾ ਕਰਨ ਹਾਰਾ ਪ੍ਰਭ ਬਿਨਾ ਨਹੀਂ ਜਾਣੀ। ਇਹ ਸਿਖਰ ਦੀ ਅਵਸਥਾ ਹੈ, ਪਰ ਇਹ ਨਾਮ ਜਪੇ ਤੇ ਆਏਗੀ। ਹਰ ਬੰਦਾ ਇਸ ਨੂੰ ਪ੍ਰਾਪਤ ਕਰ ਸਕਦਾ ਗੁਰੂ ਦੀ ਕਿਰਪਾ ਨਾਲ। ਰੱਬ ਤੁਹਾਨੂੰ ਜੇ ਮਿਲਣਾ ਤੇ ਗੁਰੂ ਨਾਨਕ ਦੇ ਘਰੇ ਮਿਲਣਾ ਹੈ, ਪੂਰਾ ਗੁਰੂ ਹੈ। ਜੇ ਤੁਸੀਂ ਕਹੋ ਵੀ ਨਕਲੀ ਗੁਰੂ ਤੁਹਾਨੂੰ ਰੱਬ ਮਿਲਾ ਦੂਗਾ, ਉਹਨੇ ਡੋਬ ਕੇ ਰੱਖ ਦੇਣਾ। ਸਾਨੂੰ ਸਾਰਾ ਹੀ ਪਤਾ ਹੈ। ਸਤਯੁਗ, ਦੁਆਪਰ, ਤ੍ਰੇਤਾ, ਕਲਯੁਗ ਆ ਗਿਆ, ਇਹੀ ਕੁਝ ਦੇਖਦੇ ਆ ਰਹੇ ਹਾਂ। ਠੀਕ ਹੈ। ਸੋ ਸਤਿਗੁਰੂ ਮਹਾਰਾਜ ਜੀ ਤੋਂ ਨਾਮ ਧਨ ਲਿਆ ਜਾ ਸਕਦਾ ਹੈ। ਅਰਦਾਸਾਂ ਕਰੋ, ਨਾਮ ਧਨ ਇਕੱਠਾ ਕਰਨ ਦਾ ਲੋਭ ਪੈਦਾ ਕਰੋ। ਸਮਾਂ ਨਿਯਤ ਕਰ ਲਈਦਾ ਵੀ ਇੰਨੇ ਐ ਭਗਤੀ ਕਰਨੀ ਆ, ਡਾਇਰੀ ਲਾ ਲਈਦੀ ਆ, ਮਾਲਾ ਰੱਖ ਲਈਦੀਆਂ ਨੇ, ਜਾਂ ਕਈ ਕਈ ਦਿਨਾਂ ਦੇ ਜਾਪ ਰੱਖ ਲਈਦੇ ਨੇ, 11-11 ਦਿਨਾਂ ਦੇ ਹੀ ਰੱਖ ਲਈਦੇ ਨੇ, 21-21 ਦਿਨਾਂ ਦੇ ਹੀ ਰੱਖ ਲਈਦੇ ਨੇ। ਇਦਾਂ ਕਰੀਦਾ, ਨਾਮਦਾਨ ਇਕੱਠਾ ਹੁੰਦਾ ਜਾਵੇਗਾ। ਠੀਕ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ।